Sangrur ਵਿੱਚ ਸ਼ਰਾਬ ਠੇਕੇਦਾਰ ਦੇ ਕਰਿੰਦਿਆਂ ਤੇ ਲੱਗੇ ਨੇ ਇੱਕ ਦਲਿਤ ਨਾਲ ਮਾਰਕੁੱਟ ਦੇ ਇਲਜ਼ਾਮ। ਕਥਿਤ ਤੌਰ ਤੇ ਸ਼ਰਾਬ ਤਸਕਰੀ ਦੇ ਸ਼ੱਕ 'ਚ ਕਰਿੰਦਿਆਂ ਨੇ ਪਹਿਲਾਂ ਬਿੱਟੂ ਨਾਮੀ ਸ਼ਖਸ ਨੂੰ ਆਪਣੀ ਗੱਡੀ ਨਾਲ ਟੱਕਰ ਮਾਰ ਕੇ ਸੁੱਟ ਦਿੱਤਾ ਤੇ ਫਿਰ ਮਾਰਕੁੱਟ ਕੀਤੀ ਤੇ ਫਰਾਰ ਹੋ ਗਏ। ਪੀੜਤ ਸੰਗਰੂਰ ਦੇ ਸਿਵਲ ਹਸਪਤਾਲ 'ਚ ਇਲਾਜ ਅਧੀਨ ਹੈ। ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ।
ਪਹਿਲਾਂ ਬ- ਜਾ ਰਿਹਾ ਦੀ ਵੱਡਾ ਭਾਈ ਸੂਰਾਂ ਨੂੰ ਰੋਟੀਆਂ ਪਾਣ, ਇਹਨਾਂ ਨੇ ਦੇਖਿਆ ਹੋਣਾ ਜੀ ਜਾ ਰਿਹਾ। ਉਹ ਵਾਪਸੀ ਵੇਲੇ ਉਧਰੋਂ ਆ ਰਿਹਾ ਦੀ ਪਾ ਕੇ ਰੋਟੀਆਂ ਹੀ ਬੈਗ ਤੀ ਉਹਦੇ ਲਈ। ਇਹਨਾਂ ਨੂੰ ਲੱਗਿਆ ਉਹ ਚ ਦਾਰੂ ਹੈ। ਇਹਨਾਂ ਨੇ ਪਹਿਲਾਂ ਗੱਡੀ ਮਾਰ ਕੇ ਉਹਨੂੰ ਸਿੱਟਤਾ ਮੈਗਨਮ ਰਾਇ ਉੱਪਲੀ ਰੋਡ ਤੇ ਹੀ, ਮੈਗਨਮ ਪੈਲਸ ਲਵੇ ਸਿੱਟ ਕੇ ਫਿਰ ਇਹਨੂੰ ਕੁੱਟਮਾਰ ਕਰੀ। ਉਦੋਂ ਬਾਅਦ ਚੱਕ ਕੇ ਲੈ ਗਏ। ਇਹਨਾਂ ਨੂੰ ਐ ਤੀ ਵੀ ਥੋੜੀਆਂ ਮੋਟੀਆਂ ਸੱਟਾਂ ਨੇ, ਇਹ ਚੱਕ ਕੇ ਇੱਧਰ ਲਿਆਈ ਨਾਭਾ ਗੇਟ। ਇਹਨਾਂ ਨੂੰ ਦੇਖਿਆ ਵੀ ਇਹਨਾਂ ਨੇ ਵੀ ਇਹ ਵੀ ਹੁਣ ਮਰਨ ਦੀ ਹਾਲਤ 'ਚ ਆਏ, ਉੱਥੇ ਹੀ ਸੱਟ ਗਈ ਉਹਨੂੰ। ਉੱਥੋਂ ਫਿਰ ਸਾਡੇ ਮੁੰਡੇ ਦੋ ਉੱਧਰੋਂ ਆ ਰਹੇ ਦੀ, ਉਹ ਲਿਆਏ ਚੱਕ ਕੇ। ਉਹ ਘਰੇ ਉਹਨਾਂ ਨੇ ਦੱਸਿਆ ਕਿ ਫਿਰ ਅਸੀਂ ਨੇ ਉਰੇ ਐਮਰਜੈਂਸੀ ਦਾਖਲ ਕਰਾਇਆ ਜੀ ਆ ਕੇ। ਇਹ ਬਬਲੂ ਆ ਜੀ ਇੱਕ ਆ, ਇੱਕ ਭੈਰੋ ਆ ਜੀ, ਇੱਕ ਠੇਕੇਦਾਰ ਮਨੀਸ਼ ਆ ਜੀ, ਇੱਕ ਹੋਰ ਆ ਜੀ ਮੁੰਡਾ ਇਹਨਾਂ ਦਾ।
ਇਹ ਇਹ ਕੀ ਕੰਮ ਕਰਦੇ ਨੇ ਇਹ ਸਾਰੇ?
ਇਹ ਦਾਰੂ ਦੇ ਠੇਕੇਦਾਰ ਨੇ ਜੀ, ਕਰਿੰਦੇ ਨੇ ਜੀ ਉਹਨਾਂ ਦੇ।
ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਮੁਤਾਬਕ ਮੁਲਜ਼ਮਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।
ਟੂ ਪੁੱਤਰ ਬਲਵੀਰ ਚੰਦ, ਅੰਬੇਦਕਰ ਨਗਰ, ਸੰਗਰੂਰ ਹਸਪਤਾਲ ਦਾਖਲ ਹੋਇਆ ਇੰਜਰੀ ਲੱਗਣ ਕਾਰਨ। ਇਹਦੇ ਸੰਬੰਧੀ ਹਸਪਤਾਲ ਅਸੀਂ ਆਏ ਹਾਂ, ਜਿੱਥੇ ਡਾਕਟਰ ਸਾਹਿਬ ਨੂੰ ਪੁੱਛਿਆ, ਉਹਨਾਂ ਨੇ ਐਮ ਐਲ ਆਰ ਜਾਰੀ ਕਰਤੀ। ਉਹਦੇ 'ਚ ਟੋਟਲ ਪੰਜ ਇੰਜਰੀ ਲੱਗੀਆਂ ਹੋਈਆਂ ਨੇ, ਜਿਹੜੀਆਂ ਲੈਸਰੇਟਡ ਵਾਉਂਡ ਨੇ। ਡਾਕਟਰ ਸਾਹਿਬ ਨੇ ਉਹਨੂੰ ਬਿਆਨ ਦੇਣ ਦੇ ਅਨਫਿਟ ਦੱਸਿਆ। ਉਹਦੇ ਘਰਦਿਆਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਵੀ ਜੇ ਕੋਈ ਮੌਕੇ ਦਾ ਗਵਾਹ ਹੈ ਤਾਂ ਉਹਦੇ ਬਿਆਨ ਤੇ ਪਰਚਾ ਦਰਜ ਕਰਕੇ ਕਾਰਵਾਈ ਕੀਤੀ ਜਾਂਦੀ ਹੈ।
ਕੋਈ ਠੇਕੇਦਾਰਾਂ ਦਾ ਨਾਮ ਆ ਰਿਹਾ ਜੀ ਸ਼ਰਾਬ ਦੇ?
ਜੋ ਰਿਊਮਰ ਉਹਦੇ ਮੁਤਾਬਕ ਕਿਹਾ ਜਾ ਰਿਹਾ ਕਿ ਠੇਕੇ ਦਾ ਇਹ ਇਹ ਸ਼ਰਾਬ ਦਾ ਕਾਰੋਬਾਰ ਕਰਦਾ ਸੀ, ਠੇਕੇਦਾਰਾਂ ਨੇ ਇਹਦੇ ਮਗਰ ਮਗਰ ਕੋਈ ਗੱਡੀ ਲਾਈ ਸੀ, ਉਹਦੇ ਨਾਲ ਇਹ ਇੰਸੀਡੈਂਟ ਵਾਪਰਿਆ।
ਮਾਨਸਾ ਵਿੱਚ ਸ਼ਰਾਬ ਮਾਫੀਆ ਦੀ ਆਪਸੀ ਰੰਜਿਸ਼ ਦੌਰਾਨ ਦਲਿਤ ਨੌਜਵਾਨ ਦਾ ਕਤਲ ਮਾਮਲਾ ਹਾਲੇ ਠੰਡਾ ਨਹੀਂ ਪਿਆ ਕਿ ਇੱਕ ਨਵੀਂ ਘਟਨਾ ਸਾਹਮਣੇ ਆ ਗਈ ਹੈ।